ਸਤਿ ਸ੍ਰੀ ਅਕਾਲ ਜੀ। ਪੂਰੀ ਵੀਡੀਓ ਦੇਖਣ ਤੋਂ ਪਹਿਲਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਅੱਜ ਆਪਾਂ ਗੱਲ ਕਰਾਂਗੇ ਮੀਨੂ ਸੀਰਾ ਬਲੌਗਸ ਚੈਨਲ ਵਾਲਿਆਂ ਬਾਰੇ, ਜੋ ਕਿ ਭੈਣ ਗਾਇਸ ਭੈਣ ਨੇ ਦੋ ਸਾਲ ਤੋਂ ਉਹ ਆਪਣਾ ਚੈਨਲ ਹੈ ਜਿਹੜਾ ਚਲਾ ਰਹੇ ਨੇ। ਪਿਛਲੇ ਦਿਨੀ ਉਹਨਾਂ ਦੀ Interview ਹੋਈ ਸੀ, ਜੋ ਕਿ ਉਹ ਬਹੁਤ ਹੀ ਜ਼ਿਆਦਾ ਚਰਚਾ ਦੇ ਵਿੱਚ ਹਨ। ਉਸ Interview ਤੋਂ ਬਾਅਦ ਗਾਇਸ ਭੈਣ ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਇੰਟਰਵਿਊਜ਼ ਨੇ ਜਿਹੜੀਆਂ ਉਹ ਦੇ ਚੁੱਕੇ ਨੇ ਤੇ ਬਹੁਤ ਸਾਰੇ ਉਹ ਇਵੈਂਟਸ ਦੇ ਵਿੱਚ ਵੀ ਜਾਂਦੇ ਨੇ ਜਿਨ੍ਹਾਂ ਦੇ ਵਿੱਚ ਉਹਨਾਂ ਨੂੰ ਮੁੱਖ ਮਹਿਮਾਨ ਵਜੋਂ ਬੁਲਾਇਆ ਜਾਂਦਾ ਹੈ, ਤੇ ਉਸ ਕਰਕੇ ਵੀ ਉਹਨਾਂ ਨੂੰ ਬਹੁਤ ਜ਼ਿਆਦਾ ਨੈਗੇਟਿਵ ਕਮੈਂਟ ਆਉਂਦੇ ਨੇ ਵੀ ਇਹਨਾਂ ਦੇ ਵਿੱਚ ਅਜਿਹਾ ਕੀ ਹੈ ਜਿਹੜਾ ਇਹਨਾਂ ਨੂੰ ਮੁੱਖ ਮਹਿਮਾਨ ਦੀ ਵਜੋਂ ਬੁਲਾਇਆ ਜਾਂਦਾ ਹੈ। ਤੇ ਜਿਹੜੀ ਉਹਨਾਂ ਦੀ ਇਹ Interview ਹੋਈ ਆ, ਉਹ ਹੋਈ ਸੀ ਚੰਡੀਗੜ੍ਹ। ਚੰਡੀਗੜ੍ਹ ਜਦੋਂ ਉਹ ਗਏ ਨੇ ਗਏ ਨੇ ਉਹ ਆਪਣਾ ਮੂੰਹ ਲੁਕੋ ਲੁਕੋ ਕੇ, ਕਿਉਂਕਿ ਉਹਨਾਂ ਦੀ ਜਿਹੜੀ Interview ਸੀ ਉਹ ਦਸਵੀਂ ਮੰਜ਼ਿਲ ਦੇ ਉੱਪਰ ਸੀ, ਇਸੇ ਕਰਕੇ ਉਹਨਾਂ ਨੂੰ ਡਰ ਲੱਗ ਰਿਹਾ ਸੀ। ਉਹਨਾਂ ਨੇ ਆਪਣੀ Interview ਦੇ ਵਿੱਚ ਵੀ ਦੱਸਿਆ ਵੀ ਮੈਨੂੰ ਬਹੁਤ ਜ਼ਿਆਦਾ ਡਰ ਲੱਗ ਰਿਹਾ, ਦਸਵੀਂ ਮੰਜ਼ਿਲ ਦੇ ਉੱਤੇ ਤੁਸੀਂ ਕਿਵੇਂ ਰਹਿ ਰਹੇ ਹੋ, ਇੱਥੇ ਮੈਂ Interview ਦੇਣ ਆਈ ਹਾਂ, ਮੈਨੂੰ ਬਹੁਤ ਔਖਾ ਲੱਗਿਆ। ਤੇ ਜਦੋਂ ਉਹ ਦਸਵੀਂ ਮੰਜ਼ਿਲ ਦੇ ਉੱਤੇ ਜਾ ਰਹੇ ਸੀ ਤਾਂ ਉਹ ਮੂੰਹ ਲੁਕੋ ਲੁਕੋ ਕੇ ਜਾ ਰਹੇ ਸੀ, ਜਿੱਧਰੋਂ ਉਹਨਾਂ ਨੂੰ ਨੀਵਾਂ ਦਿਖ ਰਿਹਾ ਸੀ। ਇਸੇ ਲਈ ਉਹਨਾਂ ਨੂੰ ਗਲਤ ਕਮੈਂਟ ਆ ਰਹੇ ਸੀ ਵੀ ਮੂੰਹ ਲੁਕੋ ਲੁਕੋ ਕੇ ਚੰਡੀਗੜ੍ਹ Interview ਦੇਣ ਗਈ ਆ। ਜਦ ਕਿ ਉਹਨਾਂ ਨੇ Interview ਦੇ ਵਿੱਚ ਦੱਸਿਆ, ਆਪਣਾ ਪੱਖ ਰੱਖਿਆ ਵੀ ਮੈਨੂੰ ਜਿਹੜਾ ਉਚਾਈ ਦੇ ਉੱਤੋਂ ਬਹੁਤ ਜ਼ਿਆਦਾ ਡਰ ਲੱਗਦਾ, ਕਿਉਂਕਿ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਉਹਨਾਂ ਦਾ ਕੋਈ ਆਪਰੇਟ ਹੋਣਾ ਸੀ ਜਿਸ ਦੇ ਵਿੱਚ ਉਹਨਾਂ ਨੂੰ ਗਲਤ ਇੰਜੈਕਸ਼ਨ ਲੱਗ ਗਿਆ ਸੀ, ਉਸ ਕਰਕੇ ਉਹਨਾਂ ਨੂੰ ਸਾਹ ਰੁਕਣ ਦੀ ਪ੍ਰੋਬਲਮ ਹੈ ਤੇ ਉਹ ਕਦੇ ਵੀ ਉਹ ਬੰਦ ਕਮਰੇ ਦੇ ਵਿੱਚ, ਬੰਦ ਗੱਡੀ ਦੇ ਵਿੱਚ ਕਦੇ ਵੀ ਨਹੀਂ ਬੈਠ ਸਕਦੇ। ਇੱਥੋਂ ਤੱਕ ਕਿ ਉਹ ਫੋਰਨ ਕੰਟਰੀਜ਼ ਦਾ ਟ੍ਰਿਪ ਵੀ ਨਹੀਂ ਲਾ ਸਕਦੇ, ਜਾਣੀ ਕਿ ਉਹ ਜਹਾਜ਼ ਦੇ ਵਿੱਚ ਵੀ ਨਹੀਂ ਬੈਠ ਸਕਦੇ। ਉਹਨਾਂ ਨੂੰ ਇਹ ਲੱਗਦਾ ਵੀ ਉਚਾਈ ਤੇ ਜਾ ਕੇ ਮੇਰਾ ਸਾਹ ਰੁਕ ਜਾਊਗਾ। ਇਸੇ ਕਰਕੇ ਉਹ ਜਦੋਂ ਗੱਡੀ ਦੇ ਵਿੱਚ ਵੀ ਟਰੈਵਲ ਕਰਦੇ ਨੇ ਤਾਂ ਉਹ ਸ਼ੀਸ਼ਾ ਖੋਲ੍ਹ ਕੇ ਹੀ ਟਰੈਵਲ ਕਰਦੇ ਨੇ। ਇਸੇ ਲਈ ਉਹਨਾਂ ਨੂੰ ਉਚਾਈ ਤੇ ਜਾਂਦਿਆਂ ਨੂੰ ਵੀ ਡਰ ਲੱਗਦਾ ਤੇ ਇੱਕ ਸਾਈਡ ਤੋਂ ਜਿੱਧਰੋਂ ਉਹਨਾਂ ਨੂੰ ਨੀਵਾਂ ਦਿਖ ਰਿਹਾ ਸੀ ਉਸ ਪਾਸੇ ਉਹ ਆਪਣੇ ਹੱਥ ਨਾਲ ਆਪਣਾ ਮੂੰਹ ਢੱਕ ਰਹੇ ਸੀਗੇ। ਇਹ ਤੁਸੀਂ ਉਹਨਾਂ ਦੇ ਬਲੌਗ ਵਿੱਚ ਵੀ ਦੇਖ ਸਕਦੇ ਹੋਗੇ ਜਾ ਕੇ, ਤੇ ਉਹਨਾਂ ਦੀ ਹੁਣੇ-ਹੁਣੇ Interview ਵੀ ਆਈ ਆ, ਉਹ ਵੀ ਤੁਸੀਂ ਸੁਣ ਸਕਦੇ ਹੋ, ਉਹਨਾਂ ਦੀ ਸਾਰੀ ਲਾਈਫ ਦੀ ਸਟੋਰੀ, ਜਿਸ ਕਰਕੇ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਟਰੋਲ ਕੀਤਾ ਜਾ ਰਿਹਾ ਤੇ ਕਹਿ ਰਹੇ ਨੇ ਵੀ ਬੇਸ਼ਰਮ ਨੇ Interview ਦੁਬਾਰੇ ਫੇਰ ਦੇ ਦਿੱਤੀ। ਤੇ ਉਹ ਕਹਿ ਰਹੇ ਨੇ ਵੀ ਅਸੀਂ ਹਿੰਮਤ ਨਹੀਂ ਹਾਰਦੇ, ਅਸੀਂ ਆਪਣੀ ਜਿਹੜੀ ਇਹ ਮਿਹਨਤ ਅਸੀਂ ਜਾਰੀ ਰੱਖਾਂਗੇ। ਇੱਥੋਂ ਤੱਕ ਕਿ ਉਹਨਾਂ ਨੂੰ ਇਹ ਮੰਗਤੀ ਵੀ ਕਿਹਾ ਜਾਂਦਾ ਵੀ ਉਹਨਾਂ ਨੇ ਮੰਗ ਮੰਗ ਕੇ ਆਪਣਾ ਘਰ ਹੈ ਜਿਹੜਾ ਉਹ ਬਣਾਇਆ ਸੀ। ਉਹਨਾਂ ਨੇ Interview ਦੇ ਵਿੱਚ ਦੱਸਿਆ ਸੀ ਵੀ ਅਸੀਂ ਦੋ ਕਮਰਿਆਂ ਦਾ ਲੈਂਟਰ ਲਾਇਆ ਸੀਗਾ, ਹੈਲਪ ਸਾਡੀ ਜਿਨ੍ਹਾਂ ਨੇ ਕੀਤੀ ਸੀਗੀ ਬਾਹਰੋਂ, ਉਹਨਾਂ ਦਾ ਉਹ ਨਾਮ ਨਹੀਂ ਦੱਸਦੇ ਹੈਗੇ, ਉਦੋਂ ਉਦੋਂ ਅਸੀਂ ਹੈਲਪ ਲਈ ਆ, ਪਰ ਹੁਣ ਅਸੀਂ ਕਿਸੇ ਦੀ ਇੰਨੀ ਜ਼ਿਆਦਾ ਹੈਲਪ ਨਹੀਂ ਲੈਂਦੇ, ਥੋੜਾ ਬਹੁਤਾ ਕਮਾਉਣ ਜੋਗੇ ਅਸੀਂ ਹੋ ਗਏ ਹਾਂ। ਇਸੇ ਕਰਕੇ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਟਰੋਲ ਕੀਤਾ ਜਾਂਦਾ, ਇੰਨੇ ਜ਼ਿਆਦਾ ਉਹਨਾਂ ਨੂੰ ਨੈਗੇਟਿਵ ਕਮੈਂਟ ਆ ਰਹੇ ਨੇਗੇ। ਕੋਈ ਉਹਨਾਂ ਨੂੰ ਕਹਿ ਰਿਹਾ ਵੀ ਇਹ ਖਾਨਸੂਰੀ ਹੈ, ਇਹਨੇ ਸਾਰਾ ਪੰਜਾਬ ਦਾ ਅੰਨ ਖਤਮ ਕਰ ਦੇਣਾ, ਕੋਈ ਕਹਿ ਰਿਹਾ ਇਹਨਾਂ ਨੇ ਗੰਦ ਪਾ ਰੱਖਿਆ, ਬੇਸ਼ਰਮ ਕਿਹਾ ਜਾ ਰਿਹਾ ਉਹਨਾਂ ਨੂੰ। ਉਹਨਾਂ ਨੂੰ ਇੱਥੋਂ ਤੱਕ ਵੀ ਟਰੋਲ ਕੀਤਾ ਜਾਂਦਾ ਵੀ ਇਹ ਆਪਣੇ ਕੱਪੜੇ ਜ਼ਿਆਦਾ ਸੋਹਣੇ ਪਾਉਂਦੀ ਹੈ, ਆਪਣੇ ਘਰ ਵਾਲੇ ਦੇ ਕੱਪੜੇ ਸੋਹਣੇ ਨਹੀਂ ਪਾਉਂਦੀ। ਅਜਿਹੀਆਂ ਹੀ ਹੋਰ ਵੀਡੀਓਜ਼ ਦੇਖਣ ਲਈ ਇਸ ਚੈਨਲ ਨੂੰ ਕਰ ਲਓ ਸਬਸਕ੍ਰਾਈਬ।